ਸਰ, ਦੋ ਕੁ ਦਿਨ ਪਹਿਲਾਂ ਪਿਪਲਾਂ ਵਾਲਾ 'ਚ ਲੜਾਈ ਹੋਈ ਸੀਗੀ ਤਾਂ ਇੱਕ ਨੌਜਵਾਨ ਪਰਮਜੀਤ ਸਿੰਘ ਦੀ ਬੁਰੀ ਤਰ੍ਹਾਂ ਦੇ ਨਾਲ ਵਾਢ ਟੋਕ ਕੀਤੀ ਗਈ ਸੀ, ਤਾਂ ਹੁਣ ਪੁਲਿਸ ਵੱਲੋਂ ਕੀ ਇਹਦੇ ਵਿੱਚ ਫਰਦਰ ਕਾਰਵਾਈ ਕੀਤੀ ਗਈ ਹੈ?
ਅਸੀਂ ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਬਤਾਲੀ, ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਅਠਤਾਲੀ, ਉਣੰਜਾ ਦਰਜ ਕਰਕੇ ਅਸੀਂ ਜਿਹੜਾ ਮੇਨ ਦੋਸ਼ੀ ਸੀਗਾ ਰਾਣਾ ਸਾਹਿਬ ਉਰਫ ਰਾਣਾ ਪੁੱਤਰ ਓਮ ਪ੍ਰਕਾਸ਼ ਪਿੱਪਲਾਂ ਵਾਲੀ ਦਾ, ਜਿਹਨੇ ਮੇਨ ਇਹਦਾ ਹੈਗਾ ਸੱਟਾਂ ਮਾਰੀਆਂ ਸੀ, ਉਹ ਅਸੀਂ ਉਹਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਉਹਦਾ ਅਸੀਂ ਪੇਸ਼ ਅਦਾਲਤ ਕੀਤਾ, ਉਹਨੂੰ ਰਿਮਾਂਡ ਲੈ ਕੇ ਉਹਦੀ ਬਾਕੀ ਦੋਸ਼ੀਆਂ ਬਾਰੇ ਅਸੀਂ ਪੁੱਛਗਿੱਛ ਕਰਕੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਰੈਸਟ ਕਰ ਰਹੇ ਹਾਂ।
ਕਾਰਨ ਕੀ ਸਾਹਮਣੇ ਆਇਆ, ਕਿਉਂ ਉਹਦੀ ਇੰਨੀ ਬੁਰੀ ਤਰ੍ਹਾਂ ਦੇ ਨਾਲ ਵਾਢ ਟੋਕ ਕੀਤੀ ਗਈ?
ਇਹਨਾਂ ਦਾ ਆਪਸ ਵਿੱਚ ਪਹਿਲਾਂ ਵੀ ਲੜਾਈ ਝਗੜੇ ਹੋਏ ਆ। ਅਠਾਸੀ ਬਟਾ ਚੌਵੀ ਮੁਕੱਦਮਾ ਇੱਕ ਦਰਜ ਹੋਇਆ ਸੀਗਾ, ਉਹ ਪਰਮਜੀਤ ਵੱਲੋਂ ਪਰਮਜੀਤ ਦੇ ਖਿਲਾਫ ਹੋਇਆ ਸੀਗਾ ਤੇ ਇਹ ਆਪਸ ਵਿੱਚ ਆਂਢ ਗੁਆਂਢ ਹੈਗੇ ਆ, ਲੜਾਈ ਝਗੜਾ ਇਹਨਾਂ ਦਾ ਹੁੰਦਾ, ਦੁਕਾਨਾਂ ਤੋਂ ਵੀ ਹੋ ਜਾਂਦਾ ਝਗੜਾ। ਤੇ ਅਸੀਂ ਜਿਹੜੇ ਰਹਿੰਦੇ ਦੋਸ਼ੀ ਹੈ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕੀਤਾ ਜਾਵੇ।
ਇਹਦਾ ਕਾਰੋਬਾਰ ਕਿਆ ਜੀ ਜਿਹੜਾ ਕਥਿਤ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਰਾਣੇ ਦਾ?
ਇਹ ਕਾਰੋਬਾਰ ਇਹਦਾ ਵਿਹਲਾ ਹੀ ਆ। ਹਾਂ,
ਸੀਸੀਟੀਵੀ ਦੇ ਵਿੱਚ ਚਾਰ ਤੋਂ ਪੰਜ ਵਿਅਕਤੀ ਨਜ਼ਰ ਆ ਰਹੇ ਸੀਗੇ, ਤਾਂ ਉਹਨਾਂ ਵਿੱਚੋਂ ਕੋਈ
ਉਹ ਵੀ ਅਸੀਂ ਟਰੇਸ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲੈ ਕੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਤੇ ਕਿਹੜਿਆਂ ਧਾਰਾਵਾਂ ਅਧੀਨ ਮਾਮਲਾ ਦਰਜ ਕੀਤਾ ਸੀ ਇੱਥੇ?
ਤਿੰਨ ਸੌ ਸੱਤ, ਤਿੰਨ ਸੌ ਤੇਈ, ਚੌਵੀ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ, ਥਾਣਾ ਮਾਡਲ ਟਾਊਨ ਦਰਜ ਹੈ।
ਤੇ ਕਿੰਨੇ ਜਣਿਆਂ ਤੇ ਖਿਲਾਫ ਕੀਤਾ ਪਰਚਾ ਦਰਜ?
ਇਹ ਪੰਜ ਛੇ ਬੰਦੇ ਹੈਗੇ ਸਰ।
ਠੀਕ।